ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਫਤਿਹਗੜ੍ਹ ਦੀ ਸਭਾ ਜਿਹੜੀ, ਉਹਦਾ ਅੱਜ ਲਾਸਟ ਦਿਨ ਆ। ਰਾਤ ਜਾ ਕੇ ਆਏ ਆ, ਦਰਸ਼ਨ ਕਰਕੇ ਆਏ, ਮੱਥਾ ਟੇਕ ਕੇ ਆ ਗਏ ਤੇ ਤੜਕੇ ਤਿੰਨ ਵਜੇ ਨੂੰ, ਕਿਵੇਂ ਬਾਈ ਰਾਤ ਨੂੰ ਵਧੀਆ ਮੱਥਾ ਟੇਕ ਹੋ ਜਾਂਦਾ, ਕਿਤੇ ਭੀੜ ਘੱਟ ਹੁੰਦੀ ਆ ਸੰਗਤ ਨਾ, ਮੱਥਾ ਦਿਨ 'ਚ ਥੋੜ੍ਹਾ ਜਿਹਾ ਰਸ਼ ਜ਼ਿਆਦਾ ਹੁੰਦਾ, ਉਹਦੇ ਕਰਕੇ ਫਿਰ ਰਾਤ ਨੂੰ ਮੱਥਾ ਟੇਕ ਕੇ। ਬਾਕੀ ਸਾਜਰੇ ਭਜਨ ਬਾਈ ਦੀ ਫੋਨ ਆਇਆ, ਕਹਿੰਦਾ ਬਾਈ ਆਈ ਯਾਰ, ਪਤਾ ਨਹੀਂ ਕੀ ਚੱਕਰ, ਮਕਾਨ ਕਹਿੰਦਾ ਲੈਂਟਰ ਗਿਰ ਗਿਆ। ਮੈਂ ਕਿਹਾ ਯਾਰ ਲੈਂਟਰ ਕਿਵੇਂ ਗਿਰ ਗਿਆ, ਬਚਾਓ ਹੋ ਗਿਆ। ਕਹਿੰਦਾ ਬਾਈ ਥੱਲੇ ਪਏ ਤੇ ਵੀ ਘੰਟਾ ਕੁ ਪਹਿਲਾਂ ਹੀ ਉੱਠ ਕੇ ਕਹਿੰਦਾ ਅਸੀਂ ਚੁੱਲ੍ਹੇ ਮੂਹਰੇ ਸੇਕਣ ਬਹਿ ਗਏ। ਬਾਈ ਔਖਾ ਹੀ ਆ ਗਰੀਬ ਬੰਦੇ ਨੂੰ ਹਨਾ, ਵੀ ਇੱਕ ਤਾਂ ਦੇਖੋ ਪਹਿਲਾਂ ਹੀ ਟੱਬਰ ਪਾ ਚਲਾ ਚਲਾਉਣਾ ਔਖਾ ਅੱਜ ਦੇ ਟਾਈਮ 'ਚ, ਇੱਕ ਵਿਚਾਰੇ ਦਾ ਹੁਣ ਨੁਕਸਾਨ ਹੋ ਗਿਆ। ਬਾਕੀ ਮੈਂ ਤਾਂ ਮਜ਼ਾਕ ਮੰਨਦਾ ਤਾਂ, ਕਹਿੰਦਾ ਨਹੀਂ ਆ ਬਾਈ, ਵੀਡੀਓ ਕਾਲ ਲਾਈ, ਫਿਰ ਦੇਖਿਆ, ਮੈਂ ਕਿਹਾ ਯਾਰ ਲੈਂਟਰ ਤਾਂ ਸੱਚੀਓ ਗਿਰਿਆ ਪਿਆ, ਲੈਂਟਰ ਗਿਰ ਗਿਆ ਉਹਦਾ, ਖਲੇਪੜੀਆਂ ਜਿਹੀਆਂ ਉਖੜ ਗਈਆਂ, ਕਹਿੰਦਾ ਉੱਪਰ ਸਾਰੇ ਹੀ ਥੱਲੇ ਗਿਰ ਗਿਆ ਲੈਂਟਰ, ਬਚਾਅ ਹੋ ਗਿਆ ਬਾਈ। ਉੱਥੇ ਹੀ ਚਾਰ ਜੀ ਪੈਂਦੇ ਤੇ ਭਜਨ ਦੀ ਘਰ ਵਾਲੀ, ਕੁੜੀ, ਆਪ, ਇੱਕ ਇਹਦਾ ਪੋਤਾ, ਉਹ ਵੀ ਉੱਥੇ ਚਾਰੇ ਇੱਕੋ ਜਗ੍ਹਾ ਪੈਂਦੇ ਤੇ ਮੂਹਰੇ ਬਰਾਂਡੇ 'ਚ। ਬਾਕੀ ਆਇਆ ਵੀ ਹੁਣ ਕੱਚੇ ਮਕਾਨਾਂ ਵਾਸਤੇ ਜਿਹੜੇ ਪੈਸੇ ਪੂਸੇ ਆਉਂਦੇ ਆ ਨਾ, ਉਹ ਤੁਹਾਨੂੰ ਪਤਾ ਹੀ ਆ ਵੀ ਅਗਲਾ ਕਹਿੰਦਾ ਯਾਰ ਆਏ ਆ। ਹੁਣ ਸਾਡੀ ਤਾਂ ਬਾਈ ਕਿੱਦੇ ਤੋਂ ਤੁਸੀਂ ਹਿਸਾਬ ਲਾ ਲਓ ਵੀ ਕਣਕ ਮਿਲਦੀ ਦੀ ਹਨਾ, ਕੀ ਹੁੰਦੀ ਆ ਉਹ, ਉਹ ਵੀ ਕੱਟੀ ਗਈ ਵਿਚਾਰੇ ਦੀ, ਕਣਕ ਕੁਣਕ ਵੀ ਕੱਟੀ ਗਈ। ਤੇ ਉਹਦੇ ਬਾਅਦ ਅੱਜ ਦੇਖਦੇ ਆ ਜਾ ਕੇ ਮਕਾਨ ਕਹਿੰਦਾ ਗਿਰ ਗਿਆ, ਨਾਲੇ ਤੁਹਾਨੂੰ ਦਿਖਾਉਂਦੇ ਆ ਵੀ ਕਿੰਨਾ ਗਿਰ ਗਿਆ। ਬਾਕੀ ਕਰਾਂਗੇ ਮਦਦ ਬਾਈ ਵੱਧ ਤੋਂ ਵੱਧ ਉਹਦੀ ਹਨਾ। ਚਲੋ ਚੱਲਦੇ ਆ ਜੀ ਭਜਨ ਬਾਈ ਦੇ ਘਰ ਨੂੰ ਫਿਰ। ਅੱਜ ਭਜਨ ਬਾਈ ਨੇ ਸਾਜਰੇ ਹੀ ਫੋਨ ਕਰਿਆ ਹੈ। ਭਜਨ ਬਾਈ ਆ ਕਿਆ ਕਰਤਾ ਤੈਂ?
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆ ਕਿਆ ਕਰਤਾ ਤੈਂ?
ਬਾਈ ਦੇਖ ਲੈ ਰੱਬ ਦੇ ਰੰਗ ਆ ਵੀਰੇ ਇਹ।
ਹਾਂ ਬਾਈ, ਭਜਨ ਬਾਈ ਦਾ ਸਾਜਰੇ ਸਾਜਰੇ ਨਾਲ ਅੱਜ ਫੋਨ ਆਇਆ, ਕਹਿੰਦਾ ਵੀ ਆਈ ਘਰ ਨੂੰ।
ਹੂੰ
ਮੈਂ ਕਿਹਾ ਪਤਾ ਨਹੀਂ ਕਿਆ ਗੱਲ ਹੋ ਗਈ। ਬਾਈ ਲੈਂਟਰ ਦੇਖ ਲਓ ਤੁਸੀਂ ਵੀ, ਅੱਜ ਤਾਂ ਮਰਨੇ ਤੇ ਬਚਾਅ ਹੋ ਗਿਆ ਭਜਨ ਤੇਰਾ ਹੈ।
ਬਾਈ ਅੱਜ ਦਾ ਬਚਾਅ ਹੋ ਗਿਆ, ਰੱਬ ਨੇ ਰੱਖ ਲਏ ਕੁਛ ਸਮਝ ਲਾ, ਚਾਹੇ ਤੇਰਾ ਨਿਆਣਾ ਨਹੀਂ ਤਾਂ ਕੋਈ ਇੱਥੇ ਕੁਛ ਨਹੀਂ ਤਾਂ ਹੈਗਾ।
ਹਾਂ, ਇੱਥੇ ਇੱਥੇ ਹੀ ਬੈਠੇ ਤੇ ਕੱਲ ਵੀ ਤੂੰ ਇੱਥੇ ਪਿਆ ਦਾ, ਪਰਸੋਂ ਵੀ।
ਪੂਰੀ ਪੈਂਦਾ ਹੀ ਉਰੀ ਆ ਜੀ ਮੈਂ।
ਹੈਂ
ਬਸ ਇੱਥੇ ਤਾਂ ਪਤਾ ਨਹੀਂ ਹੁਣ ਕਹਿੰਦੇ ਹੁੰਦੇ ਵੀ ਦਿਨੇ ਕੋਈ ਚੰਗਾ ਇੱਕ ਮਾੜਾ ਕਰਮ ਚੰਗੇ ਕਰੇ ਜਾਂਦੇ ਆ, ਵੀ ਦਿੱਤਾ ਦਿੱਤਾ ਮੂਹਰੇ ਆ ਜਾਂਦਾ, ਬਚਾਅ ਹੋ ਗਿਆ ਤਾਂ ਬਾਈ।
ਨਹੀਂ ਫਿਰ ਪਰੇ ਕਿੱਕਣ ਹੋਇਆ ਤੂੰ ਤੇ ਤੈਨੂੰ ਪਤਾ?
ਬਾਈ ਪਤਾ ਹੀ ਨਹੀਂ ਹੈਗਾ, ਮੋਟਰਸਾਈਕਲ ਮੈਂ ਬਾਹਰ ਕੱਢ ਦਿੱਤਾ ਬਾਈ, ਉੱਥੇ ਲਾ ਕੇ ਮੈਂ ਫੇਰ ਘਰ ਦੇ ਕਹਿੰਦੇ ਰੋਟੀ ਬਣਾਉਣੀ ਆ, ਕਹਿੰਦਾ ਗੈਸ ਬਣਾ ਦੇ, ਮੈਂ ਗੈਸ ਬਣ ਚੱਲ ਚੁੱਲ੍ਹਾ ਬਾਲ ਲੈਂਦੇ, ਠੰਡ ਜੀ ਆ।
ਹੂੰ
ਮੋਟਰਸਾਈਕਲ ਉੱਥੇ ਤੇ ਫੇਰ ਮੂਹਰੇ ਕਰਤਾ, ਇੱਥੇ ਜਾ ਕੇ ਹਲੇ ਦੋ ਕੁ ਰੋਟੀਆਂ ਪਾਈਆਂ ਤੀਆਂ ਬਾਜਾ ਦੇ ਜਿੱਕਣਾ ਭੁਚਾਲ ਆਇਆ ਹੁੰਦਾ ਤੇ ਬਹੁਤ ਕੁਛ ਗਿਰ ਗਿਆ।
ਸਾਰਾ ਹੀ ਲੈਂਟਰ ਗਿਰ ਗਿਆ ਬਾਈ ਥੱਲੇ। ਮੈਂ ਕਹਿੰਦਾ ਵੀ ਰਾਤ ਨਾ ਹੀ ਖਮਾਣੋਂ ਤੇ ਮੈਂ ਫਤਿਹਗੜ੍ਹ ਸਾਹਿਬ ਨੂੰ ਜਾਣਾ ਤਾਂ ਮੋਟਰਾਂ ਲੈ ਕੇ ਭੇਜਤੇ ਉੱਥੇ ਗੁਰਵਿੰਦਰ ਦਾ ਆਪਣੇ ਦਾ ਮਿਸਤਰੀ ਦਾ ਮੋਟਰਾਂ ਵਾਲੇ ਵੀ ਉਰੀ ਖੜਾ ਦਾ, ਤਾਂ ਇੱਥੇ ਹੀ ਪੈਂਦੇ ਆ ਦੇ ਤਿੰਨ ਚਾਰ ਜਣੇ ਪੈਂਦੇ ਆ ਮਿੰਟ ਪਰ।
ਹਾਂਜੀ ਹਾਂ, ਤਿੰਨੇ ਚਾਰੇ ਪੈਂਦੇ ਜੀ ਉਰੇ। ਬਾਕੀ ਆ
ਬਚਾਅ ਹੋ ਗਿਆ ਬਾਈ ਬਹੁਤ। ਵੀ ਇਹ ਜਿਹੜੇ ਪ- ਸਰਕਾਰੀ ਪੈਸੇ ਮਿਲਦੇ ਆ ਭਜਨ, ਇਹ ਇਹ ਨਹੀਂ ਮਿਲਦੇ ਬਾਈ, ਮਿਲੇ ਤੈਨੂੰ ਕਦੇ?
ਬਾਈ ਇਹ ਮਿਲੇ ਨਹੀਂ ਹੈਗੇ ਨਾ ਆਪਾਂ ਨੂੰ ਕਿਸੇ ਨੇ ਦਵਾਏ, ਕਈ ਵਾਰ ਫਾਰਮ ਵੀ ਭਰੇ ਆ, ਨਹੀਂ ਮਿਲੇ ਨਹੀਂ ਹੈ ਬਾਈ ਇਹ। ਕਹਿ ਦਿੰਦੇ ਤੇਰੇ ਲੈਂਟਰ ਪਿਆ ਵਾ, ਦੇਖ ਲਓ ਲੈਂਟਰ।
ਅੱਛਾ, ਹਾਂ, ਲੈਂਟਰ ਲੈਂਟਰ ਤਾਂ ਥੱਲੇ ਗਿਰ ਗਿਆ, ਬਚਾਅ ਹੋ ਗਿਆ ਬਾਈ। ਸਭ ਤੋਂ ਬੜੀ ਗੱਲ ਤਾਂ ਜਿਹੜੀ ਹਨਾ ਵੀ ਨਵੇਂ ਸਾਲ ਤੇ ਨਹੀਂ ਭਜਨ ਬਾਈ ਨੇ ਲੱਤ ਬਾਂਹ ਟੁੱਟ ਜਾਂਦੀ ਬਾਈ, ਬਹੁਤ ਔਖਾ ਤਾਂ।
ਹੋਰ ਬਸ ਬਾਈ ਬਚਾਓ ਹੋ ਗਿਆ ਬਾਈ।
ਹੈਂ ਹੂੰ
ਆਹ ਦੇਖ ਤੂੰ ਦੇਖ, ਇੱਥੇ ਤੇ ਮੈਂ ਡਰਾਉਣ ਵੀ ਇੱਥੇ ਤੇ ਚੱਕ ਕੇ ਹਲੇ ਨਹੀਂ, ਇੱਕ ਮਿੰਟ ਸੁਣ ਲਓ, ਮੈਂ ਸਾਈਡ ਬ੍ਰੇਕ ਕਰਿਆ ਤਾ ਔਰ ਆ ਪਾਰਸਲ ਬਣਾਇਆ ਹੋਇਆ ਹੈ, ਉਹ ਵੀ ਬਚਾਓ ਗੁਜਰਾਤ ਤੇ ਦੇਖ ਲਓ ਥੱਲੇ ਆ ਗਿਆ ਭਾਈ ਇਹ।
ਉਹ ਗੁਜਰਾਤ ਤੇ ਪਾਰਸਲ ਆਇਆ ਬਾਈ ਸਾਡਾ, ਉਹ ਪਿਆ, ਉਹ ਵੀ ਥੱਲੇ ਹੀ ਆ ਗਿਆ।
ਉਹ ਕਹਿੰਦੇ ਤੇ ਆਂਦੇ ਬਾਈ ਬਚਾਓ ਹੋ ਗਿਆ ਵਾ ਸਾਰਿਆਂ ਦੇ, ਬੜੀ ਗੱਲ ਨੇ।
ਹੂੰ ਚੱਲ ਕੋਈ ਨਹੀਂ, ਬਸ ਸਭ ਤੋਂ ਜਾਨ ਬਚ ਗਈ, ਲੈਂਟਰ ਲੂੰਟਰ ਤਾਂ ਚੱਲ ਕਿਆ ਗੱਲ ਆ ਨਾ।
ਚਲੋ ਕੋਈ ਨਹੀਂ, ਹੁਣ ਲੈਂਟਰ ਵੀ ਦੇਖਦੇ ਪਾਉਂਗੇ ਹੀ।
ਹਾਂ ਹਾਂ ਨਹੀਂ ਨਹੀਂ ਤਰਪਾਲ ਤੇ ਯਾਰ ਵਧੀਆ ਕਰੂ ਮਾਲਕ ਕਿਰਪਾ ਆਪੇ।
ਨਹੀਂ ਤਰਪਾਲ ਜੀ ਤਾਂ ਪਾਉਂਗੇ ਹੀ ਉੱਪਰ ਹੀ, ਹੋਰ ਨਾ ਕੁਛ ਬਾਈ।
ਸਾਰਾ ਹੀ ਗਿਰ ਗਿਆ, ਬਚਾਅ ਹੋ ਗਿਆ ਬਾਈ।
ਹੁਣ ਆਇਆ ਜਿਹੜਾ ਪਰੇ ਘਾਣ ਲਿਆਂਦਾ ਵੀਰੇ, ਉੱਥੇ ਵੀ ਤਾਂ ਕੰਮ ਆਉਣਾ ਹੈ।
ਨਵਾਂ ਘਰ ਲਿਆਂਦਾ ਜਿਹੜਾ।
ਨਵਾਂ ਘਾਣ ਲਿਆਂਦਾ ਬਾਈ, ਖਰੀਦਿਆ ਕੱਲ੍ਹ ਹਜ਼ਾਰ ਗਿਆਰਾਂ ਸੌ ਦਾ, ਇੱਥੇ ਹੀ ਕੰਮ ਆਊਗਾ, ਪਹਿਲੇ ਨੰਬਰ ਆਪਣਾ ਹੀ ਲੱਗਣਾ ਉਹਦਾ। ਕਹਿੰਦਾ ਜਿਹੜਾ ਬੰਦਾ ਕੋਈ ਚੀਜ਼ ਖਰੀਦਦਾ ਹੁੰਦਾ ਉਹੀ ਕੰਮ ਕਰਦਾ ਉਹਦੇ ਨਾਲ।
ਠੀਕ ਆ, ਚੱਕ ਕੇ ਨਾ ਸਾਰਾ ਢਾਹ ਕੇ ਇਹ ਉੱਪਰ ਤੇ ਵੀ ਕਰ ਲਾ, ਕੋਈ ਗੱਲ ਨਹੀਂ, ਕਰਦੇ ਆ ਫੇ ਜੁਗਾੜ ਕੋਈ।
ਹਾਂ ਹਾਂ ਬਾਈ, ਢੇੜਨਾ ਪੈਣਾ ਉੱਪਰ, ਰਿਹਾ ਨਹੀਂ ਨਾ, ਮਾਲ ਨਹੀਂ ਹੈਗਾ ਹੁਣ ਉੱਥੇ ਦਾ, ਇੱਥੇ ਕਿਦਾ ਉਹਦਾ।
ਨਹੀਂ ਨਹੀਂ ਹੁਣ ਰਿਸਕ ਨਾ ਲਈ ਬਾਈ, ਨਿਆਣੇ ਛੋਟੇ ਆ ਐਵੇਂ ਹੋਰ ਨਵਾਂ ਵਿਆਹ ਖੜਾ ਕਰ ਲੇਗਾ ਕੋਈ।
ਹੋਰ ਆ ਤਾਂ ਸ਼ੁਕਰ ਕਰ ਵੀ ਇੱਥੇ ਨਿਕਲ ਗਏ ਤੇ ਨੇ ਬਾਹਰ ਹੋ ਕਿਤੇ ਅਸੀਂ ਰੋਟੀ ਪਾਣੀ ਲੱਗ ਗਏ ਤੇ ਬਣਾਉਣ, ਜੇ ਕਿਤੇ ਅੰਦਰ ਹੁੰਦੇ ਬਾਈ ਹੋ ਗਿਆ ਦਾ ਕੰਮ ਜਿਹਾ।
ਨਾਲੇ ਪਏ ਵੀ ਬਾਈ ਇੱਥੇ ਹੀ ਹੁੰਦੇ ਆ ਬੈੱਡਾਂ ਤੇ ਹੀ, ਇੱਥੇ ਹੀ ਪਏ ਹੁੰਦੇ ਆ ਤਿੰਨ, ਕੁੜੀ ਵੀ ਪੈਂਦੀ ਆ ਨਾ ਤੂੰ, ਕੁੜੀ ਇਹਦੀ ਘਰ ਵਾਲੀ ਵੀ, ਇੱਕ ਛੋਟਾ ਜਿਹਾ ਮੁੰਡਾ ਉਹ ਵੀ ਇੱਥੇ ਹੀ।
ਸਾਰੇ ਉਰੀ ਪੈਂਦੇ ਤਿੰਨ ਚਾਰ ਜਣੇ।
ਬਚਾਅ ਹੋ ਗਿਆ ਭਜਨ ਸਿੰਘ ਬਹੁਤ।
ਅਗਲਾ ਕਿੱਡਾ ਮੋਟਾ ਗੱਦਾ ਉਹਦਾ ਥੱਲੇ ਪਾਲਾ ਵੀ ਤੋੜ ਕੇ ਮਾਰੀ ਆ।
ਬੈੱਡ ਵੀ ਤੋੜਤਾ ਬਾਈ, ਕਰਤਾ ਬੈੱਡ ਵੀ ਜਮੀ ਡਾਊਨ।
ਜੱਥਾ ਕਰੇ ਕੱਖਣਾ ਲੱਗੇ ਸਾਲੇ
ਹੂੰ
ਦਾ ਪੰਨੇ ਦੇ ਬਾਈ, ਸਾਰਾ ਹੁਣ ਕਰਨਾ ਪੈਣਾ, ਹੁਣ ਤੋੜਨਾ ਪੈਣਾ ਸਾਰਾ। ਦੇਖਦਾ ਤੋੜਦਾ ਮੈਂ ਘਾਣ ਚਲਾਉਣਾ ਉਹਦਾ।
ਤੋੜਦੇ ਤੋੜਦੇ ਯਾਰ, ਕਣ ਕਣ ਕੱਲ ਲਿਆਂਦਾ ਜਿਹੜਾ ਇਹੀ ਕੰਮ ਲੈਣ ਲੱਗਾ ਉਹਦੇ।
ਹੋਰ ਨਵਾਂ ਘਾਣ ਲਿਆਂਦਾ, ਨਵਾਂ ਘਾਣ ਇੱਧਰੇ ਵਰਤ ਆਉਣਾ ਦਾ ਪਹਿਲਾਂ ਆਪਣੇ ਕੋਲੇ।
ਹੂੰ ਪਿੱਛੇ ਤਾਂ ਠੀਕ ਆ।
ਪਿੱਛੇ ਠੀਕ ਆ ਬਾਈ, ਆਹੀ ਆ ਬਸ। ਹੁਣ ਦੇਖਦਾ ਮੈਂ ਕਹਿੰਦਾ ਮਿਸਤਰੀ ਨੂੰ ਦਿਖਾ ਕੇ ਵੀ ਇੱਕ ਘੁਮਾ ਕੇ, ਨਹੀਂ ਮੇਰੀ ਸਲਾਹ ਫੇਰ ਹੋਰ ਵੀ ਇਹਦਾ ਇੱਧਰ ਨੂੰ
ਹਾਂ ਦਿਖਾ ਲਾ ਮਿਸਤਰੀ ਨੂੰ, ਕੋਈ ਨਹੀਂ ਜਿੰਨਾ ਵੀ ਹੋਇਆ ਕੋਈ ਗੱਲ ਨੀ, ਤੇਰੇ ਨਾਲ ਖੜੇ ਆ, ਤੇਰੀ ਪਿੱਠ ਨਹੀਂ ਲੱਗਣ ਦਿੰਦੇ ਭਜਨਿਆ।
ਬਾਈ। ਹੁਣ ਤਾਂ ਖੜਨਾ ਹੀ ਪੈਣਾ, ਹੁਣ ਤੈਨੂੰ ਪਤਾ ਹੀ ਹੈ ਬਾਈ ਇਹ ਕਿ ਨਹੀਂ।
ਨਹੀਂ ਨਹੀਂ ਕੋਈ ਨਹੀਂ ਯਾਰ, ਵੇਖਿਆ। ਹੂੰ
ਘਰ ਦੇ ਤਾਂ ਅੱਗੇ ਹੀ ਰੌਲਾ ਪਾਉਂਦੇ, ਤੈਨੂੰ ਪਤਾ ਹੀ ਹੈ ਇਹਨਾਂ ਦਾ ਭੈਣ ਚੋਦ ਦਾ।
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ,
ਕਰਦੇ ਹੁਣ ਹੀਲਾ ਕੋਈ ਕਰਨਾ ਹੀ ਪੈਣਾ ਬਾਈ ਇਹ ਹੀਲਾ।
ਭਾਵੇਂ ਮੈਂ ਵਿਆਜ ਪਰ ਨਾ ਲੈਣੇ ਪੈਣਾ, ਤੇਰਾ ਲੈਂਟਰ ਪਵਾ ਕੇ ਛੱਡੂ।
ਨਾ ਲੈਂਟਰ ਦਾ ਬਾਈ ਹੁਣ ਪਾਉਣਾ ਪੈਣਾ ਬਾਈ ਇਹ।
ਹੂੰ ਸਾਰੇ ਹੀ ਗਿਰ ਗਿਆ ਬਾਈ। ਚੱਲ ਠੀਕ ਆ,
ਕਰਦੇ ਹੁਣ ਬਾਈ ਹੀਲਾ, ਮੈਂ ਲਿਆਉਂਦਾ ਘਣ ਜਾ ਕੇ।
ਠੀਕ ਆ, ਆ ਜਾ ਘਾਣ ਚੱਕ ਲਿਆ ਤੂੰ, ਚੱਕ ਕੇ ਕਰ ਲਾ।
ਹੂੰ ਹੂੰ ਹਾਂ ਹਾਂ, ਮਿਸਤਰੀ ਨੂੰ ਮਾੜਾ ਦਿਖਾ ਕੇ ਨਾ ਤੇ ਦੇਖਦੇ ਜੇ ਇੱਧਰਲੀ ਮੂਹਰਲੇ ਵਾਲੀ ਜਗ੍ਹਾ 'ਚ ਇੰਨਾ ਹੀ ਆ, ਬਸ ਉੱਧਰ ਨੂੰ ਘੁਮਾਉਣਾ
ਆਹੋ ਦੇਖ ਲਈ।
ਕਿ ਨਹੀਂ ਆ ਮੂਹਰੇ ਖਾਲੀ ਰਹਿ ਜੂਗਾ ਸਾਰਾ।
ਹੂੰ ਆਹੋ ਆ ਖੋਲੀ ਖਾਲੀ ਬਿਠਾ ਦੇ ਹੁਣ, ਕਿਹੜਾ ਡੰਗਰ ਰੱਖਿਆ ਮੈਂ।
ਬਸ ਢਾਲਾਂ ਹੀ ਚੱਕ ਲੈਣਾ ਬਸ, ਹੁਣ ਆਹੀ ਕੰਮ ਕਰਨਾ ਮੈਂ, ਮਾੜੀ ਰੇੜੀ ਆ ਜਾਵੇ ਬਸ।
ਹੂੰ ਹੁਣ ਉੱਪਰ ਭਜਨ ਬਾਈ ਕਿੰਨਾ ਕੁ ਟਾਈਮ ਹੋ ਗਿਆ ਵੀ ਕੰਮ ਕਰੇ ਨੂੰ ਮਕਾਨ ਦਾ? ਇਹਦਾ ਪਤਾ ਤਾਂ ਬਣਿਆ ਬਣਾਈ ਲਿਆ ਤਾਂ।
ਬਾਈ ਮੈਂ ਤਾਂ ਬਣਿਆ ਬਣਾਇਆ ਲਿਆ ਤਾ ਬਾਈ, ਹੁਣ ਤੁਹਾਨੂੰ ਪਤਾ ਹੀ ਆ ਥੱਲੇ ਇਹਦੀਆਂ ਵੀ ਗਈਆਂ ਟੀ ਆਰ ਆਈਆਂ ਜਮਾਂ ਹੀ ਖਤਮ ਹੋਈਆਂ ਹੋਈਆਂ।
ਇਹ ਵੀ ਡਮ ਡਮ ਬੋਲਦਾ ਬਾਈ।
ਉਹਦਾ ਲੈਂਟਰ ਦਾ ਪਤਾ ਹੀ ਨਹੀਂ ਤਾਂ
ਆਹ ਲੈਂਟਰ ਗਿਰਿਆ ਜਿਹੜਾ ਗਿਰਿਆ, ਥੱਲੇ ਤੇ ਸਾਰੇ ਹੀ ਝੜ ਗਿਆ, ਇਹ ਉੱਪਰ ਹੀ ਠੀਕ ਦਿਖਦਾ, ਬਾਕੀ ਉੱਪਰ ਜਾਣ ਤੇ ਵੀ ਡਰ ਲੱਗਦਾ ਸਾਲਾ ਨਾ।
ਬਾਈ, ਇਹ ਬਹੁਤ ਧਮਕ ਪੈਂਦੀ ਪੂਰੀ। ਮੈਂ ਤਾਂ ਗਈ ਨਹੀਂ ਉੱਧਰ ਸਵੇਰ ਦਾ, ਮੈਂ ਕਿਹਾ ਲੱਗਿਆ ਰਹਿਣਾ ਕੰਮ ਉਹ ਬਸ ਚੱਕ ਦੇਣੇ ਕਬੂਤਰ ਕਾਤੇ ਬਾਈ, ਖਿਆਲ ਹੈ ਤਾਂ
ਹੂੰ ਆ ਖੁੱਡੇ ਬਹੁਤ ਪਾਏ ਆ ਤਾਂ ਕਬੂਤਰ ਰੱਖੇ ਪਏ ਆ। ਇਹ ਤਾਂ ਬਾਈ ਕਬੂਤਰ ਰੱਖੇ ਹੋਏ ਭਜਨ ਦਾ ਮੁੰਡਾ ਨਾ ਇੱਕ ਸ਼ੌਕੀਨ ਆ ਕਬੂਤਰਾਂ ਦਾ। ਆਹ ਦੇਖੋ ਅੰਦਰ ਰੱਖੇ ਹੋਏ ਨੇ।
ਮੈਂ ਪਹਿਲਾਂ ਲੱਗਿਆ ਰਹਿਣਾ ਹਾਲੇ।
ਮੈਂ ਕਹਿੰਦਾ ਕਬੂਤਰ ਵੀ ਖਾਸੇ ਆ ਭਜਨ ਬਾਈ ਤਾਂ,
ਬਹੁਤ ਆ ਕਬੂਤਰ ਉੱਪਰ ਭਰਿਆ ਵਾ ਬੱਚੇ ਨੇ ਵਿੱਚ।
ਕਬੂਤਰਾਂ ਦੇ ਖੁੱਡੇ ਪੱਕੇ ਆ। ਹੈ
ਹੂੰ ਕਾਹਦੇ ਪੱਕੇ ਆ ਭੈਣ ਚੋ ਫੁੱਦੂ ਆ ਮੈਂ ਤਾਂ
ਬਚ ਗਿਆ ਤੂੰ, ਬਸ ਸ਼ੁਕਰ ਕਰ ਵੀ ਤੇਰੀ ਵਧੀ ਹੋਈ ਤੇ ਦਿੱਤਾ ਲੱਤਾ ਕੁਛ ਮੂਹਰੇ ਆ ਗਿਆ।
ਬਾਈ, ਵਧੀ ਹੋਈ ਹੈ ਪਤਾ ਨਹੀਂ। ਹਾਂ ਬਈ ਦਿੱਤਾ ਦਿੱਤਾ ਕਿਆ ਗੱਲ ਹੋਈ ਹੈ ਕਿਆ ਨਹੀਂ।
ਹੂੰ
ਮੈਂ ਤੈਨੂੰ ਦੱਸਦਾ ਵੀ ਕੁੜੀ ਬਸ ਦੋ ਤਿੰਨ ਕੁ ਮਿੰਟ ਦਾ ਹੀ ਫਰਕ ਪਿਆ।
ਕੁੜੀ ਦਾ ਉਹ ਤੇਰਾ ਪੋਤਾ ਖੇਡਦਾ ਫਿਰੀ ਜਾਂਦਾ ਨੇ, ਸ਼ੁਕਰ ਉਹ ਨਾ ਥੱਲੇ ਆ ਗਿਆ।
ਹਾਂ, ਉਹ ਉਹ ਵੀ ਅੰਦਰ ਦਾ ਜਵਾਬੇ ਕੋਲ ਬੈਠਾ ਤਾ, ਉਹਨੇ ਕਹਿ ਤਾ ਵੀ ਚੱਲ ਕਹਿੰਦੀ ਮੈਂ ਪਰੌਂਠੇ ਪੂਜਾ ਤੂੰ ਆ ਕੇ ਬਣਾ ਲਾ।
ਹਾਂ, ਜਿਹੜਾ ਆ ਉੱਪਰ ਚਵਾਰਾ ਫੇ ਇਹਨੂੰ ਇਹ ਕਾਹਤੇ ਉਰੇ ਕਾਹਤੇ ਨਹੀਂ ਵਰਤਦੇ ਬਾਈ ਇਹਨੂੰ?
ਬਾਈ ਇਹ ਵਰਤਦੇ ਹੀ ਨਹੀਂ ਹੈਗੇ ਇਹ, ਇੱਕਣੇ ਪਿਆ ਮੰਦ ਥੱਲੇ ਪੈ ਜਾਂਦੇ ਬਸ ਥੱਲੇ ਸਰੀ ਜਾਂਦਾ।
ਕਾਹਤੇ ਨਹੀਂ? ਇਹ ਕਿਆ ਕਰਦੇ? ਇਹ ਵੀ ਤੇ ਇੱਕਣੇ ਆ ਡਾਵਾਂ ਡੋਲਿਆ ਕੰਮ,
ਇਹ ਵੀ ਇੱਕਣੇ ਆ ਬਸ ਤਾਂ ਉੱਪਰ ਦੇਖਤਾ ਸੀ ਇਹ ਚੱਲਿਆ ਹੋਇਆ ਵੀ ਹਾਂ
ਇਹਦਾ ਵੀ ਡਾਵਾਂ ਡੋਲਿਆ ਕੰਮ ਯਾਰ।
ਗਾਵਾਂ ਲੋਲ ਬਾਈ, ਇੱਕਣੇ ਕਰਨੇ ਵਾਲਾ ਲੋਟ ਇਹ ਆ। ਉਹ ਦੇਖ ਤਾਂ ਆਹ ਪੱਟ ਗਿਆ ਦੇਖ ਤਾਂ ਇੱਟਾਂ ਦੇ ਤਾਂ
ਵੀ ਇਹਦਾ ਇੱਟ ਬਾਲਾ ਵੀ ਤਾਂ ਖਤਮ ਹੋਇਆ ਪਿਆ ਜਮੀ,
ਇਹ ਖਤਮ ਆ, ਇਹ ਤੇੜ ਨਹੀਂ ਪੈਣੀ ਛੱਤ ਤਾਂ ਇੰਨਾ ਸ਼ੁਕਰ ਕਰੋ ਦੁਬਾਰੇ ਪੈਣੀ ਬਾਈ ਇਹ।
ਦੰ ਦੁਬਾਰੇ ਪਊਗੀ ਹੈ ਨਾ। ਹੂੰ
ਇਹਨਾਂ ਪੈਸਾ ਹੁਣ ਲੱਗੂਗਾ ਬਾਈ, ਇਹ ਬਹੁਤ ਕੰਮ ਖਰਾਬ, ਕੰਮ ਤਾਂ ਸਾਲਾ ਅੱਗੇ ਨਹੀਂ ਕਿਤੇ ਪਾਸੇ ਚੱਲਦਾ ਹੈਗਾ।
ਉਹੀ ਤਾਂ ਗੱਲ ਹੈ ਯਾਰ, ਮਾੜੇ ਬੰਦੇ ਦਾ ਅੱਜ ਕੱਲ੍ਹ ਘਰ ਦਾ ਖਰਚਾ ਮਸੀਂ ਚੱਲਦਾ, ਫਿਰ ਤਾਂ ਨਵੀਂ ਖੜੀ ਹੋ ਗਈ।
ਘਰ ਦਾ ਖਰਚਾ ਆ ਗਿਆ ਹੁਣ ਤੁਹਾਨੂੰ ਪਤਾ ਹੀ ਹੈ ਨਾ ਫਿਰ
ਤੂੰ ਲਾ ਲਾ ਮਿਸਤਰੀ, ਕੋਈ ਨਹੀਂ ਜਿਹੜਾ ਮਿਸਤਰੀ ਦੀ ਗੱਲ ਕਰ ਲਾ ਮਿਸਤਰੀ ਕਾ ਆ ਜੰਗਲਾ ਜੰਗਲਾ ਜਿਹਾ ਉੱਪਰ ਤੇ ਢੇੜ ਲਾ।
ਲਾਉਂਦੇ ਮਿਸਤਰੀ ਲਵੇ ਲੈਂਟਰ ਪਰਸੋਂ ਮੈਂ ਢੇੜ ਢਲਾਈ ਕਰਦਾ ਸਵੇਰੇ ਨੂੰ ਆ ਜੰਗਲਾ ਕਰਕੇ ਫਿਰ ਇਹ ਲੈਂਟਰ ਤਾਂ ਗਿਰਨਾ ਥੱਲੇ ਇਹ।
ਹਾਂ, ਘੇਰ ਕੇ ਇਹਨੂੰ ਉਹ ਆਪਣਾ ਕਰ ਲਾ ਮਿਸਤਰੀ ਕਾ ਗੱਲ।
ਆ ਮੈਂ ਸ਼ਾਮ ਨੂੰ ਜਾ ਕੇ ਉਹਨਾਂ ਮਿਸਤਰੀ ਨੂੰ ਪੁੱਛ ਕੇ ਆਉਂਦਾ ਕਿਆ ਬਣਦੀ ਹੈ।
ਕੋਈ ਗੱਲ ਨਹੀਂ, ਜਿੰਨੇ ਕੁ ਜੋਗੇ ਹੈਗੇ ਆ, ਤੇਰੇ ਨਾਲ ਖੜੇ ਆ ਆਪਾਂ, ਹੈਗਾ ਨਹੀਂ?
ਹੁਣ ਤਾਂ ਬਾਈ ਖੜਨਾ ਪੈਣਾ, ਹੁਣ ਕਰੀਏ ਕਿਆ, ਤੈਨੂੰ ਪਤਾ ਹੀ ਆ ਹੁਣ ਮਸ਼ੀਨ ਪਰ ਤੇ ਆ ਕੇ ਮੁੜ ਕੇ ਕੰਮ ਨਹੀਂ ਕਰਿਆ ਹੈਗਾ, ਵਿਹਲੇ ਹੀ ਆ।
ਨਹੀਂ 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 ਯਾਰ ਤੇਰੇ ਨਹੀਂ, ਚੱਲ ਕੋਈ ਨਹੀਂ।
ਤੈਨੂੰ ਪਤਾ ਨਿਆਣੇ ਵੀ ਤੈਨੂੰ ਪਤਾ ਕਿੰਨਾ ਕੁ ਸਾਥ ਦਿੰਦੇ ਫਿਰ ਕਿ ਨਹੀਂ।
ਆਹੋ ਇਹ ਤਾਂ ਗੱਲ ਹੈਗੀ ਆ। ਨਹੀਂ
ਆਪਾਂ ਤਾਂ ਆਪਣੇ ਸਿਰ ਪਰ ਆ ਬਾਈ, ਜਿਹੜਾ ਕਰ ਲਿਆ ਆਪਾਂ ਨੇ ਉਹ ਵਧੀਆ ਆਪਾਂ ਨੂੰ ਵੀ ਹਾਂ ਆਪਾਂ ਨੇ ਇੰਨੇ ਕਰਕੇ ਆਪਾਂ ਖਾਣੇ ਵਾਲੇ ਪਰ
ਚੱਲ ਕੋਈ ਨਹੀਂ, ਟੈਨਸ਼ਨ ਕਾਹਦਾ ਲੈਣਾ ਯਾਰ, ਕੋਈ ਨਹੀਂ, ਆਪਣੇ ਹੈਗੇ ਆ ਬੰਦੇ, ਉਹਨਾਂ ਨੂੰ ਆਪਾਂ ਕਹਾਂਗੇ ਇੱਕ ਦੋ ਵੀਰਾਂ ਨੂੰ।
ਆਪਾਂ ਇੰਨੀ ਟੈਨਸ਼ਨ ਨਹੀਂ ਲਈਦੀ ਇਹਨਾਂ ਨੂੰ, ਨਾ ਕਹੀਦਾ ਆਪਾਂ ਆਪਣੇ ਸਿਰ ਪਰ ਆ ਜਿਹੜਾ ਕੰਮ ਕਰਨਾ ਆਪਣੇ ਸਿਰ ਪਰ ਆ, ਠੀਕ ਆ, ਆਪਣੇ ਪਾਸ ਜੋ ਗੁੰਜਾਇਸ਼ ਹੈਗੀ ਕਰ ਲਿਆ ਠੀਕ ਆ, ਨਹੀਂ ਨਾ ਸਹੀ ਫਿਰ ਠੀਕ ਆ ਕਿ ਨਹੀਂ।
ਨਹੀਂ ਨਹੀਂ ਕੋਈ ਨਹੀਂ, ਤੇਰਾ ਕਰਾਊਂ ਯਾਰ ਵੱਧ ਤੇ ਵੱਧ ਤੱਕ ਵਧੀਆ। ਇੰਨਾ ਕੁ ਲੈਂਟਰ ਗਿਰਿਆ ਨਾ ਜਿਹੜਾ ਥੱਲੇ ਆਹੀ ਗਿਰਿਆ, ਬਸ ਬਚਾਅ ਹੋ ਗਿਆ।
ਹਾਂ
ਬਸ ਇਹੀ ਅਰਦਾਸ ਕਰ ਤੂੰ ਵੀ। ਮੈਂ ਰਾਤ ਨੂੰ ਕਹੀ ਵੀ ਗਿਆ ਚੱਲ ਫਤਿਹਗੜ੍ਹ ਸਾਹਿਬ ਨੂੰ ਚੱਲੀਏ, ਚੱਲ ਫਤਿਹਗੜ੍ਹ ਸਾਹਿਬ ਨੂੰ ਚੱਲੀਏ, ਪਤਾ ਨਹੀਂ ਤੂੰ ਤਾਂ ਹੀ ਆਇਆ ਤਾਂ ਵੀ।
ਬਾਈ ਪਤਾ ਨਹੀਂ ਆ ਹੁਣ ਕੱਲ੍ਹ ਜਿਹੜਾ ਪਰਸੋਂ ਆਪਾਂ ਕਿਹੜੇ ਟਾਈਮ ਤੱਕ ਬੈਠੇ ਰਹੇ ਥੱਲੇ,
ਹਾਂ ਥੱਲੇ ਬਾਈ ਅਸੀਂ ਪਰਸੋਂ ਗਿਆਰਾਂ ਵਜੇ ਤੱਕ ਬੈਠ ਰਹੇ ਆ ਹੇਠਾਂ, ਬਸ ਕਹਿਣਾ ਵਧੀ।
ਕਿਆ ਪਤਾ ਤਾਂ ਰਾਤ ਗਿਰਨੇ ਨੂੰ ਰਾਤ ਵੀ ਗਿਰ ਸਕਦਾ ਤਾ ਬਾਈ ਇਹ, ਜਿਹੜਾ ਨਿਆਣੇ ਥੱਲੇ ਫਿਰਦੇ ਉਹ ਟਾਈਮ ਵੀ ਗਿਰ ਸਕਦਾ ਤਾ, ਪਤਾ ਨਹੀਂ ਕਿਆ ਚੱਕਰ ਹੈ ਇਹ।
ਹੂੰ ਹੂੰ ਇਹ ਤਾਂ ਹੈ,
ਸਾਰੇ ਨਿਆਣੇ ਨਿਕਲ ਜਾਂਦੇ ਤੇ ਕਮਰਾ ਹੋਇਆ ਖਾਲੀ, ਤਾਂ ਗੜੰਮ ਦੇ ਕੇ ਗਿਰ ਗਿਆ।
ਸ਼ੁਕਰ ਕਰ ਮਾਲਕ ਦਾ ਵੀ ਨਿਆਣੇ ਦਾ ਬਚਾਅ ਹੋ ਗਿਆ।
ਜਣਾ ਬੈਠੇ ਜੇ ਕਿਤੇ ਕਹਿ ਦਿੰਦਾ ਵੀ ਚੱਲ
ਜੇ ਕਿਤੇ ਬਾਈ ਲੈਂਟਰ ਉੱਪਰ ਗਏ ਤਾਂ ਇੱਕ ਡੀਕਰੀ ਵੱਜੇ ਸਿਰ 'ਚ ਮ- ਖਤਮ ਕਰ ਦਿੰਦੀ ਆ ਜੀ ਠੰਡ 'ਚ।
ਦੇਖਦਾ ਸੀ ਅੱਧਾ ਲੈਂਟਰ ਪਾੜ ਕੇ ਗਿਰ ਗਿਆ ਇਹ, ਗੱਬੇ ਤੇ ਲੈਂਟਰ ਪਾੜੇ ਦਿੱਤਾ ਇਹ।
ਹੂੰ ਚੱਲ ਮਕਾਨ ਵੀ ਦੇਰ ਹੋ ਗਈ ਬਣੇ ਨੂੰ, ਤੈਨੂੰ ਮੈਂ ਦੱਸਦਾ ਸਾਡੀ ਅਸੀਂ ਸਾਡੀ ਸੋਝੀ ਦੀ ਸੋਝੀ ਦੇ ਜੱਦੇ ਮਕਾਨ ਇੱਕਣੇ ਜਦੇ ਜੰਮੇ ਆ ਨਾ ਅਸੀਂ, ਜੱਦੇ ਮਕਾਨ ਇੱਕਣੇ ਦੇਖਦਾ ਮੈਂ।
ਉਹ ਸਰੀਆ ਹੀ ਬਾਈ ਪੁਰਾਣਾ ਪਾਇਆ ਹੋਇਆ ਤਾ ਇਹਨਾਂ ਨੇ ਸਰੀਆ ਬਣੇ ਨੂੰ ਵੀ ਦੇਰ ਹੋ ਗਈ ਤਾਂ ਸਰੀਆ ਵੀ ਪੁਰਾਣਾ ਪਾਇਆ ਤਾ। ਹੁਣ ਸਰੀਆ ਗਲ ਕੇ ਜਿਹੜਾ ਚਾਰ ਸੂਤ ਦਾ ਹੁੰਦਾ, ਦੋ ਸੂਤ ਦਾ ਤਾਂ ਬਣ ਗਿਆ ਉਹ, ਤਾਣਾ ਬਣ ਗਈਆਂ ਸਰੀਏ ਦੀਆਂ।
ਹੂੰ ਗਲ ਗਿਆ ਗਲ ਗਿਆ ਤਾਂ ਹੀ ਛੱਡ ਗਿਆ ਸੀਮੈਂਟ ਸਰੀਆ।
ਸੀਮੈਂਟ ਤਾਂ ਹੀ ਛੱਡ ਗਿਆ ਬਾਈ, ਜਰ ਪੈ ਗਈ ਉਹਨੂੰ ਸਾਲੇ ਨੂੰ ਸਾਰੇ ਨੂੰ।
ਹੂੰ ਹੂੰ ਆਹ ਇੰਨਾ ਸ਼ੁਕਰ ਕਰ ਵੀ ਇਹ ਇਹ ਫਿਰੀ ਜਾਂਦਾ ਥੱਲੇ।
ਇਹ ਬਚ ਗਿਆ ਫਲੰਤਰੂ, ਇਹ ਫਲੰਤਰੂ ਬਚ ਗਿਆ ਜੇ ਮੋਬਾਈਲ ਬਾਈ ਅੰਦਰ ਦੇਖ ਲੈ ਤਾਂ ਇਹ ਬਾਈ ਅੰਦਰ ਇਹ ਬਾਈ, ਇਹ ਤਾਂ ਮੈਨੂੰ ਸਾਰਾ ਉਲਾਂਭਾ ਹੋ ਜਾਣਾ ਸਾਰੀ ਉਮਰ ਨੂੰ ਭੈਣ,
ਹੈਂ ਹਾਂ ਦੇਖ ਲੈ, ਨਹੀਂ ਇਹ ਫਿਰ ਸਾਰੀ ਦਿਹਾੜੀ ਉੱਥੇ ਹੀ ਬੈਠਾ ਰਹਿੰਦਾ। ਹਾਂ ਇਹ ਭਜਨ ਦਾ ਪੋਤਾ ਹੈ, ਬੱਚੇ ਥੱਲੇ ਹੀ ਬੈਠਾ ਰਹਿੰਦਾ, ਐਲ ਸੀ ਡੀ ਦੇਖੀ ਜਾਂਦਾ ਉੱਥੇ ਹੀ।
ਸਾਰੀ ਉਮਰ ਨੂੰ ਉਲਾਂਭਾ ਹੋ ਜਾਣਾ ਤਾਂ ਬਾਈ ਇਹ।
ਕਿਵੇਂ ਫਤਿਹ?
ਬਚ ਗਿਆ ਪੁੱਤ ਤੂੰ ਅੱਜ। ਸਾਰੀ ਦਿਹਾੜੀ ਉੱਤੀ ਟੀਵੀ ਦੇਖੀ ਜਾ ਯਾਰ, ਵੀ ਦੇਖਿਆ ਉੱਤੀ ਬੈਠਾ ਹੁੰਦਾ ਇਹ।
ਕੀ ਬਾਈ, ਹਰ ਟਾਈਮ ਮੋਬਾਈਲ ਉੱਥੇ ਹੀ ਦੇਖੀ ਜਾਂਦਾ, ਟੀਵੀ ਦੇਖੀ ਜਾਂਦਾ ਬੈਠਾ ਮੈਂ।
ਹੂੰ, ਦੇਖ ਲਾ ਵੀ ਅੱਜ ਦੀ ਵਧੀਆ ਹੋਈ ਤੀ ਮਿੱਤਰਾ।
ਵਧੀਆ ਇਹ ਤੇ ਅੰਦਰ ਜਾ ਕੇ ਗਿਰ ਗਿਆ, ਦੇਖ ਲਾ।
ਹੁਣ ਇਹ ਦਿਨ ਦਿਖਾਇਆ ਨੀ ਵੀ ਇਹਨੂੰ ਗਿਰਿਆ।
ਦਿਖਾਇਆ ਹੈ, ਕਹਿੰਦਾ ਕੈਸੇ ਗਿਰ ਗਿਆ ਇਹ, ਕੈਸੇ। ਅੱਧੀ ਹਿੰਦੀ ਬੋਲਦਾ, ਸਮਝ ਨਹੀਂ ਆਉਂਦੀ ਇਹਦੀ।
ਹਾਂ,
ਪੰਜਾਬੀ ਬੋਲਦਾ ਬੋਲਦਾ ਵਿੱਚ ਨੂੰ ਹਿੰਦੀ ਬੋਲਣ ਲੱਗ ਜਾਂਦਾ ਹੈ।
ਕੈਸੇ ਗਿਰ ਗਿਆ ਕਹਿੰਦਾ।
ਕੈਸੇ ਗਿਰ ਗਿਆ ਲਿਖਣਾ, ਮੈਡਮਾਂ ਵਿੱਚ ਇੱਕਣ ਬੋਲੀ ਜਾਂਦੇ, ਵਿੱਚ ਨੂੰ ਹਿੰਦੀ ਬੋਲੀ ਜਾਂਦੇ, ਉੱਕਣਾ ਹੀ ਬੋਲੀ ਜਾਂਦਾ।
ਹਾਂ, ਵੀ ਕੈਸੇ ਗਿਰ ਗਿਆ,
ਮੈਂ ਕਿਹਾ ਲਾਈਏ ਹਿੰਦੀ ਸਕੂਲ ਦੇ ਵਿੱਚ। ਇਹ ਤਾਂ ਦੂਏ ਬਾਜੀ ਕਰਾਉਣ ਵਾਲੇ ਬਾਈ ਬਹੁਤ ਕੰਮ ਕਰਦਾ ਇਹਦਾ।
ਕੈਸੇ ਗਿਰ ਗਿਆ ਕਹਿੰਦਾ ਹੈ।
ਕੈਸੇ ਗਿਰ ਗਿਆ।
ਓਏ ਫਤਿਹ, ਮਕਾਨ ਕੈਸੇ ਗਿਰ ਗਿਆ ਹੈ?
ਨਹੀਂ ਪਤਾ ਨਹੀਂ।
ਹੈ ਪਤਾ
ਪਤਾ ਨਹੀਂ। ਓਏ ਇਧਰ ਦੇਖ, ਮਕਾਨ ਕੈਸੇ ਗਿਰ ਗਿਆ।
ਨਹੀਂ ਪਤਾ।
ਮੰਨੇ ਨਹੀਂ ਪਤਾ। ਇਹ ਸਾਲਾ ਪਿਓਰ ਅੰਗਰੇਜ਼ੀ, ਪਿਓਰ ਹਿੰਦੀ ਬੋਲਦਾ ਭਜਨ।
ਹਿੰਦੀ ਬੋਲਦਾ ਯਾਰ ਜਮਾਂ ਹੀ ਐ ਵਿੱਚ ਨੂੰ। ਉਹ ਮੈਡਮਾਂ ਵਿੱਚ ਹਿੰਦੀ ਬੋਲੀ, ਆਪਣਾ ਬੋਲੀ ਜਾਂਦਾ।
ਨਹੀਂ, ਸਾਰੀ ਜਿਹੜੀ ਇਹ ਉੱਥੇ ਹੀ ਖੇਲਦਾ ਫਿਰੀ ਜਾਂਦਾ ਬਸ। ਇਹਦੀ ਵੀ ਇਹਦੀ ਵੀ ਬਸ ਤੇਰਾ ਕੋ ਦਿੱਤਾ ਲੱਤਾ ਹੀ ਮੂਹਰੇ ਆ ਗਿਆ ਅੱਜ ਮਿੱਤਰਾਂ।
ਬਸ
ਜੇ ਕਿਤੇ ਨਾ ਬੰਦਾ ਕੋਈ ਥੱਲੇ ਆ ਜਾਂਦਾ, ਬਸ ਕਹਾਣੀ ਖਤਮ ਤੀ।
ਬਾਈ ਸਹੀ ਗੱਲ ਆ, ਦਿੱਤਾ ਲਿੱਤਾ ਹੀ ਮੂਹਰੇ ਆ ਗਿਆ, ਸਹੀ ਗੱਲ ਆ।
ਹੂੰ,
ਚਲੋ ਮਾਲਕ ਦੀ ਮੌਜ ਆ ਬਾਈ ਹਨਾ।
ਬਸ ਮਾਲਕ ਦੀ ਉਹ ਆ। ਉਹ ਡੰਡਾ ਚੱਕ ਲਿਆ ਹੁਣ। ਕਬੂਤਰ ਕਿੱਥੇ ਆ ਤੇਰੇ?
ਐ ਜੋ ਖੁੱਡੇ।
ਖੁੱਡੇ 'ਚ। ਖੁੱਡਾ ਢਾਹ ਦੇਣਾ ਤੇਰਾ ਹੁਣ ਕੱਲ ਨੂੰ, ਖੁੱਡਾ ਢਾਹ ਦੇਣਾ ਤੇਰਾ ਹੁਣ ਕੱਲ ਨੂੰ।
ਹੈਂ? ਫਿਰ ਮੇਰੇ ਕੁੱਤੇ ਬਣ ਕਿੱਥੇ ਬਾਟੂਗੇ?
ਕਬੂਤਰ ਤੇਰੇ ਅੜਾ ਦੇਣੇ ਕੱਲ ਨੂੰ ਅਸੀਂ।
ਕਿਉਂ?
ਹੋਰ
ਫਿਰ ਮੈਂ ਡੰਡਾ ਵੜਨਾ।
ਮਕਾਨ ਤਾਂ ਗਿਰ ਗਿਆ, ਹੁਣ ਕਬੂਤਰ ਕਿੱਥੇ ਰੱਖੂਗਾ ਤੂੰ? ਮਕਾਨ ਤਾਂ ਗਿਰ ਗਿਆ
ਮੈਂ ਪੂਰੇ
ਹੈਂ। ਇਹਦੇ ਬੂਟ ਬੂਟ ਪਾ, ਚੱਪਲਾਂ ਚੁੱਪਲਾਂ ਪਾਇਆ ਕਰ ਇਹਦੇ।
ਹੋਰ ਢਾਉਣਾ ਪੁੱਤ ਆਪਾਂ ਨੇ ਕੱਲ ਨੂੰ ਖੁੱਡਾ, ਆਹ ਖੁੱਡਾ ਢਾ ਦੇਣਾ ਆਪਾਂ ਨੇ ਕੱਲ ਨੂੰ।
ਠੰਡ ਦੇ ਲੈ ਕਿੰਨੀ ਆ, ਠੰਡ ਵੀ ਅੱਜ ਬਹੁਤ ਆ।
ਢਾਹ ਦਈਏ
ਅੱਜ ਧੁੰਦ ਵੀ, ਧੁੱਪ ਵੀ ਨੀ ਨਿਕਲੀ ਸਾਰੀ ਦਿਹਾੜੀ ਹਨਾ।
ਹੈਂ? ਅੱਜ ਧੁੱਪ ਨਿਕਲੀ ਨਹੀਂ ਹੈਗੀ।
ਹੂੰ, ਚਲੋ ਠੀਕ ਹੈ ਜੀ।
ਖੁੱਡਾ ਢਾਹ ਦਈਏ, ਢਾਹ ਦਈਏ।
ਬਾਕੀ ਹੁਣ ਇਹਦੇ ਕਰਾਵਾਂਗੇ ਮਕਾਨ ਦਾ ਕੰਮ, ਦੇਖਦੇ ਆ ਮਿਸਤਰੀ ਕਾ। ਕਰ ਲਾ ਭਜਨ ਬਾਈ ਗੱਲ
ਆਈਆਂ ਮੈਂ ਜਾ ਕੇ ਮੈਂ ਸ਼ਾਮ ਨੂੰ ਮਹੱਲਾ ਦੇਖ ਕੇ ਮੈਂ, ਨਹੀਂ ਦੂਏ ਨੂੰ।
ਕਰਕੇ ਦੱਸੀ ਵੇ ਮੈਨੂੰ, ਠੀਕ ਆ?
ਹਾਂ, ਮਹੱਲੇ ਨੂੰ ਮਿਲਦਾ ਨਹੀਂ, ਇਹਨੂੰ ਦੇਖਦਾ, ਇਹਨੂੰ ਦੇਖਦਾ ਨਹੀਂ ਮੈਂ ਕੋਈ ਨਾ ਕਾਲੇ ਨੂੰ।
ਹਾਂ, ਤਾਂ ਮੈਂ ਗੇੜਾ ਰੱਖੂੰਗਾ। ਹਾਂ, ਕੱਲ ਨੂੰ ਇਹਦੇ ਕਰਦੇ ਕਲਿਆਣ ਇਹਦਾ।
ਕੱਲ੍ਹ ਨੂੰ ਜੰਗਲਾ ਜੰਗਲਾ ਢੇੜ ਕੇ ਫਿਰ ਰਾਤ ਨੂੰ ਸਵੇਰੇ ਸਵੇਰੇ।
ਹਾਂ, ਕੱਲ ਨੂੰ ਕਾ ਜੰਗਲਾ ਦੇੜਨਾ ਪੈਣਾ ਬਾਈ, ਦੇੜ ਕੇ ਨਾ ਫਿਰ ਲੈਂਟਰ ਜਿਹੜਾ ਉੱਪਰ ਤੇ ਭੰਨ ਹੋ ਜਾਊਗਾ। ਉਹਦੇ ਬਾਅਦ ਫਿਰ ਇਹ ਮਿਸਤਰੀ ਕਰ ਲਾ ਗੱਲ ਮਿਸਤਰੀ ਕਾ, ਵਧੀਆ ਗੱਲ।
ਹਾਂ, ਮੈਂ ਜਾ ਕੇ ਆਉਣਾ ਸ਼ਾਮ ਨੂੰ।
ਠੀਕ ਆ।
ਹੁਣ ਟਾਈਮ ਜ਼ਿਆਦਾ ਨਹੀਂ ਤਾਂ ਮੈਂ ਹੁਣ ਭੰਨ ਦੇਣਾ ਤਾ ਕੱਲ੍ਹ ਨੂੰ।
ਨਹੀਂ ਹੁਣ ਨਹੀਂ, ਕੱਲ ਨੂੰ ਭੰਨਣੀ, ਕੋਈ ਗੱਲ ਨਹੀਂ।
ਇਹਨੂੰ ਸਾਜਰੇ ਉੱਠ ਕੇ ਠਾਲ ਲਾ ਦਿੰਦਾ ਇਹਨਾਂ ਨੂੰ ਮੈਂ।
ਪੰਨਾ ਨਾ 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 ਉਹਨੂੰ ਛੋਟੇ ਛੋਟੇ ਬੱਚੇ ਬੱਚੇ ਦੇ ਦਿੰਦੇ।
ਕਿਆ ਕਬੂਤਰਾਂ ਦੇ ਅੜਾ ਦੇਣੇ ਕੱਲ ਨੂੰ ਤੇਰੇ ਕਬੂਤਰ ਸਾਰੇ।
ਹਾਂ,
ਇਹਨਾਂ ਦਾ ਵੱਢ ਪਾ ਉਹਨੇ ਕਰੇ ਕਬੂਤਰਾਂ ਕਬਾਤਰਾਂ ਦਾ ਉਹੀ।
ਆ ਦੇਖ, ਛੋਟੇ ਛੋਟੇ ਆ।
ਕਿੱਥੇ ਆ ਛੋਟੇ ਛੋਟੇ?
ਉਹ ਦੇਖ।
ਤੂੰ ਵੀ ਚੱਲ ਵਿੱਚ, ਤੈਨੂੰ ਵਿੱਚ ਬੰਦ ਕਰ ਦਈਏ ਹੈਂ।
ਹਲੇ ਜਿੱਦਾਂ ਨਹੀਂ ਵੜ ਜਾਂਦਾ, ਚੱਕ ਲੈਣਾ ਕਬੂਤਰ ਵਿੱਚ।
ਨਾ ਬੜੇ ਹੋ ਗਏ ਜਦੋਂ ਉਹਨੂੰ ਅੰਡਾ ਦੇਤਾ ਉਹਦਾ ਮੜਾ ਉਹ ਮੜਾ।
ਹੂੰ, ਚਲੋ ਚਲੋ ਠੀਕ ਹੈ ਜੀ, ਸਾਡੀ ਅੱਜ ਦੀ ਵੀਡੀਓ ਇੱਥੇ ਤੱਕ ਤੀ। ਠੀਕ ਆ ਭਜਨ ਬਾਈ,
ਹਾਂਜੀ ਹਾਂਜੀ ਜੀ, ਮਿਲਦੇ ਕਿਸੇ ਅਗਲੀ ਵੀਡੀਓ ਜੀ।
ਕੋਈ ਕਿਸੇ ਚੀਜ਼ ਦੀ ਲੋੜ ਹੋਈ ਤਾਂ ਅੱਧੀ ਰਾਤ ਫੋਨ ਲਾ ਦੇ।
ਵੀਰੇ ਉਹ ਤਾਂ ਲਾਉਣਾ ਹੀ ਪੈਣਾ ਹੁਣ ਤਾਂ ਬਾਈ, ਬਹੁਤ ਔਖਾ ਹੋਇਆ ਕੰਮ, ਤੈਨੂੰ ਪਤਾ ਹੀ ਆ ਬਾਈ।
ਹਾਂ, ਨਹੀਂ ਨਹੀਂ ਕੋਈ ਚੱਕਰ ਨਹੀਂ ਯਾਰ, ਜੇ ਤੂੰ ਮੇਰੇ ਨਾਲ ਖੜਦਾ ਤਾਂ ਮੇਰਾ ਫਰਜ਼ ਨਹੀਂ ਬਣਦਾ।
ਨਹੀਂ ਆਪਾਂ ਤੈਨੂੰ ਪਤਾ, ਮੈਂ ਤਾਂ ਕਦੇ ਊਂ ਹੀ ਨਹੀਂ ਕਹਿੰਦਾ ਹੈਗਾ, ਤੈਨੂੰ ਪਤਾ ਮੇਰਾ ਬਾਈ।
ਹੂੰ,
ਐਤਕੀ ਦਾ ਕੰਮ ਥੋੜ੍ਹਾ ਬਹੁਤਾ ਖਰਾਬ ਹੋ ਗਿਆ। ਚਲੋ ਬਹੁਤ ਬਹੁਤ ਬਾਈ ਜੀ ਧੰਨਵਾਦ, ਮਿਲਦੇ ਕਿਸੇ ਅਗਲੀ ਵੀਡੀਓ 'ਚ।
ਹਾਂ, ਕੋਈ ਨਹੀਂ।